Punjabi Lok Channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਿਸਾਨਾਂ ਨੇ ਚੰਡੀਗੜ੍ਹ ਕੂਚ ਕਰਨ ਲਈ ਪੰਜ ਮਾਰਚ ਦੀ ਕਾਲ ਦਿੱਤੀ ਸੀ। ਸੀਐਮ ਭਗਵੰਤ ਮਾਨ ਨਾਲ ਮੀਟਿੰਗ ਵੀ ਹੋਈ, ਮੀਟਿੰਗ ਬੇਸਿੱਟਾ ਰਹੀ ਅਤੇ ਪੰਜ ਮਾਰਚ ਨੂੰ ਕਿਸਾਨਾਂ ਨੇ ਫਿਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਆ। ਸੋ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅਤੇ ਲਗਾਤਾਰ ਪਹਿਲਾਂ ਵੀ ਤੁਸੀਂ ਖਬਰਾਂ ਦੇਖੀਆਂ ਨੇ ਕਿ ਪਿੰਡ ਘਰਾਚੋਂ ਵਿਖੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਵੱਡਾ ਇਕੱਠ ਕੀਤਾ ਜਾਂਦਾ। ਉਸ ਤੋਂ ਬਾਅਦ ਅੱਗੇ ਵਧਦੇ ਨੇ, ਅੱਗੇ ਪੁਲਿਸ ਪ੍ਰਸ਼ਾਸਨ ਨੇ ਬੈਰੀਕੇਡਿੰਗ ਕੀਤੀ, ਟਿੱਪਰ ਵਗੈਰਾ ਲਗਾਏ, ਟਰਾਲੇ ਲਾ ਕੇ ਰੋਡ ਜਾਮ ਕਰਤਾ ਤੇ ਉਹ ਕਿਸਾਨ ਉੱਥੇ ਹੀ ਬੈਠ ਗਏ। ਅਤੇ ਹੁਣ ਤਸਵੀਰਾਂ ਦਿਖਾਵਾਂਗੇ ਤੁਹਾਨੂੰ ਭਵਾਨੀਗੜ੍ਹ ਦੀਆਂ, ਜ਼ਿਲ੍ਹਾ ਸੰਗਰੂਰ ਦਾ ਭਵਾਨੀਗੜ੍ਹ ਨੈਸ਼ਨਲ ਹਾਈਵੇ ਆ ਇਹ, ਬਠਿੰਡੇ ਤੋਂ ਚੰਡੀਗੜ੍ਹ। ਸਾਹਮਣੇ ਤਸਵੀਰਾਂ ਦਿਖਾਉਂਦੇ ਆ ਕਿ ਬੈਰੀਕੇਡਿੰਗ ਕੀਤੀ ਹੋਈ ਆ, ਕਿਉਂਕਿ ਪੁਲਿਸ ਪੰਜਾਬ ਦੇ ਕੋਨੇ-ਕੋਨੇ 'ਚ ਨਾਕਾਬੰਦੀ ਕੀਤੀ ਆ, ਪੁਲਿਸ ਨੇ ਬੈਰੀਕੇਡਿੰਗ ਕੀਤੀ ਆ। ਪਰ ਇੱਧਰ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਕਿ ਕਿਸਾਨ ਪਿੱਛੋਂ ਜ਼ਿਲ੍ਹਾ ਸੰਗਰੂਰ ਦੇ ਕਿਸਾਨ ਨੇ, ਹਲਕਾ ਧੂਰੀ ਤੋਂ ਆਏ ਹੋਏ ਨੇ, ਲੌਂਗੋਵਾਲ ਏਰੀਏ ਤੋਂ ਆਏ ਹੋਏ ਨੇ, ਵੱਡੀ ਗਿਣਤੀ 'ਚ ਟਰਾਲੀਆਂ ਭਵਾਨੀਗੜ੍ਹ ਪਹੁੰਚਦੀਆਂ ਨੇ, ਅੱਗੇ ਵੱਧ ਰਹੀਆਂ ਸਨ ਤਾਂ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੂੰ ਬੈਰੀਕੇਡਿੰਗ ਲਾ ਕੇ ਇੱਥੇ ਰੋਕ ਲਿਆ। ਇੱਕ ਪਾਸੇ ਤੁਸੀਂ ਇਹ ਵੀ ਦੇਖ ਰਹੇ ਹੋ ਕਿ ਟ੍ਰੈਫਿਕ ਚੱਲ ਰਹੀ ਆ, ਟ੍ਰੈਫਿਕ ਦੇ ਇੱਕ ਪਾਸਾ ਵਨ ਸਾਈਡ ਚੱਲ ਰਹੀ ਆ ਅਤੇ ਦੂਜੇ ਪਾਸੇ ਕਿਸਾਨਾਂ ਨੇ ਇੱਥੇ ਪ੍ਰਦਰਸ਼ਨ ਸ਼ੁਰੂ ਕਰਤਾ ਆਪਣਾ, ਇੱਥੇ ਹੀ ਧਰਨਾ ਲਾਤਾ ਕਿ ਜਿੱਥੇ ਸਾਨੂੰ ਰੋਕਾਂਗੇ ਉੱਥੇ ਹੀ ਧਰਨਾ ਲਾਵਾਂਗੇ। ਇੱਕ ਸਾਈਡ ਬੰਦ ਕਰਨੀ ਪਈ ਆ ਪੁਲਿਸ ਪ੍ਰਸ਼ਾਸਨ ਨੂੰ। ਦੂਜੀ ਸਾਈਡ ਦੀਆਂ ਤਸਵੀਰਾਂ ਦਿਖਾਵਾਂਗੇ ਕਿ ਇਹ ਸਾਈਡ ਤੋਂ ਬਠਿੰਡੇ ਤੋਂ ਚੰਡੀਗੜ੍ਹ ਨੂੰ ਜਿਹੜੇ ਰਾਹਗੀਰ ਨੇ ਉਹ ਜਾ ਰਹੇ ਨੇ ਅਤੇ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਭਵਾਨੀਗੜ੍ਹ ਦੇ ਵਿੱਚ ਹੀ ਵੱਡੀ ਗਿਣਤੀ 'ਚ ਜਿਹੜੀਆਂ ਟਰਾਲੀਆਂ ਰੋਕੀਆਂ ਗਈਆਂ ਨੇ, ਤਕਰੀਬਨ ਪੰਜਾਹ ਸੱਠ ਟਰਾਲੀਆਂ ਨੇ। ਸੋ ਭਾਰਤੀ ਕਿਸਾਨ ਯੂਨੀਅਨ, ਡਕੌਂਦਾ ਗਰੁੱਪ ਆ, ਹੋਰ ਕਈ ਗਰੁੱਪ ਨੇ, ਇੱਥੇ ਆਗੂ ਮੌਜੂਦ ਨੇ। ਆਗੂ ਇੱਥੇ ਖੜ ਕੇ ਗੱਲਬਾਤ ਵੀ ਕਰਾਂਗੇ ਕਿ ਕਿਸ ਤਰੀਕੇ ਨਾਲ ਕੀ ਪਲਾਨ ਰਹਿਣ ਵਾਲਾ, ਕਿਉਂਕਿ ਅੱਗੇ ਪੁਲਿਸ ਦੀ ਨਾਕਾਬੰਦੀ ਕਈ ਥਾਈਆਂ, ਪਰ ਇੱਥੇ ਤੱਕ ਪਹੁੰਚੇ ਨੇ, ਇੱਥੇ ਰੋਕ ਲਏ ਤੇ ਇੱਥੇ ਪ੍ਰਦਰਸ਼ਨ ਸ਼ੁਰੂ ਕਰਤਾ, ਧਰਨਾ ਇੱਥੇ ਹੀ ਲਗਾਤਾ। ਸਾਡੇ ਨਾਲ ਯੂਨੀਅਨ ਆਗੂ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮ ਸਿੰਘ, ਪਿੰਡ ਬਲਿਆਲ, ਜ਼ਿਲ੍ਹਾ ਪ੍ਰਧਾਨ ਸੰਗਰੂਰ।
ਠੀਕ ਹੈ। ਪੁਲਿਸ ਨੇ ਬਹੁਤ ਨਾਕਾਬੰਦੀ ਕੀਤੀ, ਅਸੀਂ ਦੇਖਦੇ ਹਾਂ ਬਹੁਤ ਟਰਾਲੀਆਂ ਇੱਥੇ, ਕਿੰਨੀਆਂ ਕੁ ਟਰਾਲੀਆਂ ਪਹੁੰਚ ਗਈਆਂ ਤੇ ਪੁਲਿਸ ਨੇ ਰੋਕ ਲਿਆ ਫਿਰ ਇੱਥੇ ਤੁਹਾਨੂੰ?
ਪੁਲਿਸ ਨੇ ਸਾਨੂੰ ਰੋਕਿਆ ਤੇ ਅਸੀਂ ਉਰੇ ਸਾਡੇ ਆਗੂਆਂ ਵੱਲੋਂ ਹੀ ਸੀ, ਊਂ ਪੁਲਿਸ ਤੋਂ ਅਸੀਂ ਇਹ ਵੀ ਨਾਕਾ ਤੋੜ ਕੇ ਗਾਹਾਂ ਵਗ ਜਾਂਦੇ।
ਠੀਕ ਹੈ ਜੀ।
ਤੇ ਪੁਲਿਸ ਦਾ ਕੋਈ ਨਾਕਾ ਜਦ ਫਿਰ ਅੱਗੇ ਫੇਰ ਨਾਕਾ ਦੀ।
ਠੀਕ ਹੈ।
ਹਾਂ, ਮਤਲਬ ਸਾਡੇ ਆਗੂਆਂ ਦਾ
ਜਾਣੀ ਕਿ ਤੁਹਾਡਾ ਪਹਿਲਾਂ ਪਲਾਨ ਸੀ ਆਗੂਆਂ ਦਾ ਕਿ ਜਿੱਥੇ ਰੋਕਣਗੇ ਉੱਥੇ ਰੁਕ ਜਾਓਗੇ।
ਹਾਂ, ਇਹ ਸਾਡਾ ਆਗੂਆਂ ਦਾ ਪਲਾਨ ਸੀ ਸਾਰੇ ਸੰਯੁਕਤ ਮੋਰਚੇ ਦਾ ਵੀ ਜਿੱਥੇ ਤੁਸੀਂ ਨੇ ਮਤਲਬ ਟਕਰਾਅ 'ਚ ਨਹੀਂ ਪੈਣਾ, ਇੱਥੇ ਰੋਕਣਾ।
ਠੀਕ ਹੈ।
ਅੱਜ ਅਸੀਂ ਵੱਡੀ ਗਿਣਤੀ 'ਚ ਉਰੇ ਆਏ ਹਾਂ ਤੇ ਵੱਡਾ ਪ੍ਰੋਗਰਾਮ ਲਿਖਿਆ, ਅੱਜ ਦਾ ਦਿਨ ਉਰੇ ਆ।
ਠੀਕ ਹੈ। ਠੀਕ ਹੈ ਜੀ।
ਅਗਲਾ ਪ੍ਰੋਗਰਾਮ ਜਿਵੇਂ ਹੋਊਗਾ ਉਹ ਅੱਗੇ ਦੇਖਾਂਗੇ।
ਅੱਛਾ, ਫਿਲਹਾਲ ਇੱਥੇ ਬੈਠ ਕੇ ਤੁਸੀਂ ਇੱਥੇ ਹੀ ਲਾਤਾ ਧਰਨਾ?
ਅੱਜ ਅਸੀਂ ਇੱਥੇ ਬੈਠੇ ਹਾਂ, ਅੱਜ ਸਾਡਾ ਅੱਜ ਦਾ ਉਰੇ ਅੱਜ ਦਾ ਇੱਥੇ ਹੀ ਹੈ ਤੇ ਨਵਾਂ ਜਿਵੇਂ ਹੁਕਮ ਆਊਗਾ ਨਵੇਂ ਹੁਕਮਾਂ ਦੇ ਨਾਲ ਅਸੀਂ ਚੱਲਾਂਗੇ।
ਠੀਕ ਹੈ।
ਸਾਡਾ ਮਕਸਦ ਪਹਿਲਾਂ ਇਹ ਹੈ, ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਕਰੇ ਸਰਕਾਰ। ਸਾਡੇ ਬਹੁਤ ਸਾਰੇ ਆਗੂ ਅੰਦਰ ਨੇ, ਉਹਨਾਂ ਨੂੰ ਸਾਡੇ ਵਿੱਚ ਲਿਆ ਕੇ ਸ਼ਾਮਲ ਕਰੇ ਸਰਕਾਰ। ਓਨਾ ਚਿਰ ਸਾਡਾ ਕੋਈ ਇਹਨਾਂ ਨਾਲ ਸਮਝੌਤਾ ਨਹੀਂ ਤੇ ਇਹ ਸਾਡਾ ਬਹੁਤ ਇੱਕ ਵੱਡਾ ਉਹ ਹੈ।
ਠੀਕ ਹੈ।
ਤੇ ਅੱਜ ਅਸੀਂ ਵੱਡੀ ਗਿਣਤੀ 'ਚ ਉਰੋਂ ਆਏ ਹਾਂ ਸਾਰੇ ਸੰਗਰੂਰ ਜ਼ਿਲ੍ਹੇ ਦੇ ਵੱਖ-ਵੱਖ ਜਥੇਬੰਦੀਆਂ ਤੇ ਆਗੂ ਸਾਹਿਬਾਨ ਆਏ ਨੇ।
ਠੀਕ ਹੈ ਜੀ। ਠੀਕ ਹੈ, ਬਿਲਕੁਲ ਜੀ। ਸੋ ਪੁਲਿਸ ਨੇ ਪਹਿਲਾਂ ਡਿਟੇਨ ਕੀਤੇ ਨੇ ਵੱਡੇ ਆਗੂ ਕਿ ਉਹਨਾਂ ਨੂੰ ਛੱਡਿਆ ਜਾਵੇ ਇੱਥੋਂ ਤੱਕ, ਕਿਉਂਕਿ ਨਜ਼ਰਬੰਦ ਕਾਫੀ ਜਿਹੜੇ ਵੱਡੇ ਆਗੂ ਨੇ ਉਹ ਕੀਤੇ ਹੋਏ ਨੇ। ਬਾਈ ਜੀ ਹੋਰੀ ਮੌਜੂਦ ਨੇ, ਕਿਰਤੀ ਕਿਸਾਨ ਯੂਨੀਅਨ ਤੋਂ ਨੇ। ਵੀਰ ਜੀ, ਕੀ ਨਾਮ ਆਪਣਾ?
ਮੈਂ ਭੁਪਿੰਦਰ ਸਿੰਘ ਲੌਂਗੋਵਾਲ ਜੀ, ਸੂਬਾ ਕਮੇਟੀ ਮੈਂਬਰ, ਕਿਰਤੀ ਕਿਸਾਨ ਯੂਨੀਅਨ।
ਠੀਕ ਹੈ ਜੀ। ਵੈਸੇ ਨਾਕਾਬੰਦੀ ਜਗ੍ਹਾ ਜਗ੍ਹਾ ਚੱਪੇ ਚੱਪੇ ਤੇ ਅੱਜ ਨਾਕਾਬੰਦੀ ਰਹੀ ਹੈ, ਤੇ ਤੁਸੀਂ ਇੱਥੇ ਤੱਕ ਕਿਵੇਂ ਪਹੁੰਚ ਗਏ? ਨਾਕਾ ਕੋਈ ਪਹਿਲਾਂ ਮਿਲਿਆ ਨਹੀਂ ਤੁਹਾਨੂੰ ਇੱਥੇ ਤੱਕ ਪਹੁੰਚਣ ਲਈ?
ਕੱਲੇ ਨਾਕੇ ਨਹੀਂ ਜੀ, ਪਿਛਲੇ ਦੋ ਦਿਨਾਂ ਤੋਂ ਜਿਹੜਾ ਲਗਾਤਾਰ ਭਗਵੰਤ ਮਾਨ ਸਰਕਾਰ ਦੀ ਸ਼ਹਿ ਤੇ ਜਿਹੜੀ ਪੁਲਿਸ ਹੈ, ਸਾਡੇ ਘਰਾਂ ਦੇ ਵਿੱਚ ਉਹਨਾਂ ਨੇ ਛਾਪੇਮਾਰੀ ਕੀਤੀ। ਜਿਸ ਤਰ੍ਹਾਂ ਕਿਸੇ ਗੈਂਗਸਟਰ ਨੂੰ ਫੜਨਾ ਹੁੰਦਾ ਹੈ, ਇਸ ਤਰ੍ਹਾਂ ਕੋਠਿਆਂ ਤੇ ਚੜ੍ਹ ਕੇ ਮੰਨ ਲਓ ਬਿਸਤਰੇ ਤੱਕ ਫਰੋਲ ਤੇ ਇਸ ਤਰ੍ਹਾਂ ਘਰਾਂ ਦੇ ਵਿੱਚ ਤਲਾਸ਼ੀਆਂ ਲਈਆਂ, ਆਗੂਆਂ ਨੂੰ ਕਈਆਂ ਨੂੰ ਗ੍ਰਿਫਤਾਰ ਕੀਤਾ। ਤੇ ਅੱਜ ਵੀ ਜਗ੍ਹਾ ਜਗ੍ਹਾ ਤੇ ਨਾਕੇਬੰਦੀ ਸੀਗੀ। ਪਹਿਲਾਂ ਨਵੇਂ ਪੁਰਾਣੇ ਬੱਸ ਅੱਡੇ ਕੋਲ ਵੀ ਇੱਕ ਨਾਕਾ ਸੀ ਜਿਹਨੂੰ ਲੰਘ ਕੇ ਅਸੀਂ ਆਏ ਹਾਂ, ਤੇ ਇੱਥੇ ਵੀ ਇੱਕ ਵੱਡਾ ਨਾਕਾ ਲੱਗਿਆ ਹੋਇਆ, ਲੰਘ ਇਹਨੂੰ ਵੀ ਜਾਂਦੇ, ਪਰ ਐਸਕੇਐਮ ਦੀ ਕਾਲ ਸਿਰਫ ਇਹ ਹੈ ਕਿ ਜਿੱਥੇ ਰੋਕਣਗੇ ਅਸੀਂ ਰੁਕਾਂਗੇ, ਕੋਈ ਟ੍ਰੈਫਿਕ ਨਹੀਂ ਰੋਕਣੀ ਹੈਗੀ, ਕੋਈ ਅਸੀਂ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਕਰਨਾ, ਅਸੀਂ ਪੀਸਫੁਲੀ ਪ੍ਰੋਟੈਸਟ ਕਰਨਾ, ਆਪਣੀ ਗੱਲ ਕਹਿਣ ਚੰਡੀਗੜ੍ਹ ਜਾਣਾ ਹੈ। ਜੇ ਪੁਲਿਸ ਨਹੀਂ ਜਾਣ ਦੇਊਗੀ, ਜਿੱਥੇ ਰੋਕੂ ਉੱਥੇ ਅਸੀਂ ਸੜਕ ਦੇ ਇੱਕ ਸਾਈਡ ਤੇ ਬੈਠ ਕੇ ਪ੍ਰੋਟੈਸਟ ਕਰਨਾ ਤੇ ਅਸੀਂ ਉਹ ਕਰ ਰਹੇ ਹਾਂ।
ਬਿਲਕੁਲ, ਅਸੀਂ ਵੀ ਦੇਖ ਰਹੇ ਹਾਂ ਕਿ ਇੱਥੇ ਹੁਣ ਤੁਸੀਂ ਭੱਠੀਆਂ ਦਾ ਪ੍ਰਬੰਧ ਵੀ ਕਰ ਲਿਆ, ਖਾਣ ਪੀਣ ਦਾ ਪ੍ਰਬੰਧ ਵੀ ਇੱਥੇ ਹੀ ਖਾਣਾ ਪੀਣਾ, ਜਿਵੇਂ ਦਿੱਲੀ ਧਰਨਾ ਚੱਲਦਾ ਸੀ ਜਾਂ ਚੰਡੀਗੜ੍ਹ ਤੁਹਾਡਾ ਪਲਾਨ ਸੀ, ਫਿਲਹਾਲ ਤੁਸੀਂ ਇੱਥੇ ਬੈਠ ਗਏ ਹੁਣ।
ਬਿਲਕੁਲ ਜੀ, ਇੱਥੇ ਹੀ ਚੱਲੂਗਾ, ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਨੇ, ਗੁਰੂ ਕਾ ਲੰਗਰ ਤਿਆਰ ਹੋ ਰਿਹਾ ਤੇ ਇੱਥੇ ਬੈਠਾਂਗੇ। ਅਗਲੇ ਜਿੰਨਾ ਟਾਈਮ ਤੱਕ ਅਗਲਾ ਸੱਦਾ ਐਸਕੇਐਮ ਦਾ ਨਹੀਂ ਆਉਂਦਾ, ਓਨਾ ਟਾਈਮ ਅਸੀਂ ਇੱਥੇ ਲਗਾਤਾਰ ਬੈਠੇ ਰਵਾਂਗੇ ਤੇ ਆਪਣੀਆਂ ਮੰਗਾਂ ਦੀ ਪੂਰਤੀ ਤੱਕ ਇਹ ਲੜਾਈ ਲੜਾਂਗੇ। ਇਕੱਲੇ ਕਿਸਾਨਾਂ ਦੀਆਂ ਨਹੀਂ, ਇਹ ਮੰਗਾਂ ਸਮੁੱਚੇ ਲੋਕਾਂ ਦੇ, ਪੰਜਾਬ ਦੇ ਭਾਈਚਾਰੇ ਦੇ ਨਾਲ ਸੰਬੰਧਿਤ ਨੇ। ਹੁਣ ਪੰਜਾਬ ਦਾ ਪਾਣੀ ਆ ਧਰਤੀ ਹੇਠਲਾ ਖਤਮ ਹੋ ਰਿਹਾ ਤੇ ਉਹਨੂੰ ਬਚਾਉਣ ਲਈ ਨਵੀਂ ਖੇਤੀ ਨੀਤੀ ਦੀ ਲੋੜ ਹੈ। ਪੰਜਾਬ ਸਰਕਾਰ ਇੱਕ ਸਾਲ ਤੋਂ ਖੇਤੀ ਨੀਤੀ ਬਣਾ ਕੇ ਉਹਨੂੰ ਦੱਬ ਕੇ ਬੈਠੀ ਹੈ, ਤੇ ਜੇ ਅਸੀਂ ਇਹ ਕਹਿਤਾ ਕਿਸਾਨ ਆਗੂਆਂ ਨੇ ਕਿ ਉਹ ਖੇਤੀ ਨੀਤੀ ਨੂੰ ਲਾਗੂ ਕਰੋ, ਪੰਜਾਬ ਮਰ ਰਿਹਾ, ਪਾਣੀ ਖਤਮ ਹੋ ਰਿਹਾ, ਇਹ ਝੋਨਾ ਬੀਜ ਬੀਜ ਕੇ ਅਸੀਂ ਮੰਨ ਲਓ ਇਹ ਪਾਣੀ ਲਗਾਤਾਰ ਖਤਮ ਹੋ ਜੂ, ਇਹ ਬਦਲਵੀਂ ਖੇਤੀ ਚਾਹੀਦੀ ਹੈ, ਤੇ ਉਹ ਪਾਲਿਸੀ ਲਾਗੂ ਕਰਨ ਦੀ ਇਹ ਗੱਲ ਕਹਿਤੀ, ਫਿਰ ਭਗਵੰਤ ਮਾਨ ਇਸ ਤੇ ਤੜਿੰਗ ਹੋ ਗਿਆ।
ਬਿਲਕੁਲ, ਵੈਸੇ ਪਲਾਨ ਤੁਹਾਡਾ ਸੀ ਕਿ ਚੰਡੀਗੜ੍ਹ ਪਹੁੰਚਣਾ, ਹੁਣ ਵੀ ਪਲਾਨ ਉਹੀ ਆ ਕਿ ਚੰਡੀਗੜ੍ਹ ਜਿੱਥੇ ਤੁਹਾਡੀ ਪਲਾਨ ਬਣਾਇਆ ਹੋਇਆ ਸੀ ਵੀ ਉੱਥੇ ਪਹੁੰਚਣਾ ਹੀ ਪਹੁੰਚਣਾ, ਚਾਹੇ ਦੋ ਦਿਨ ਤੱਕ ਪਹੁੰਚ ਜਾਈਏ, ਚਾਰ ਦਿਨ ਤੱਕ ਪਹੁੰਚ ਜਾਈਏ?
ਪਹੁੰਚਣ ਨੂੰ ਤਾਂ ਬਾਈ ਅਸੀਂ ਅੱਜ ਹੀ ਪਹੁੰਚ ਸਕਦੇ ਹਾਂ, ਠੀਕ ਹੈ। ਕੋਈ ਐਡਾ ਪੰਜਾਬ ਦੇ ਲੋਕ ਜਦੋਂ ਦਿੱਲੀ ਪਹੁੰਚ ਸਕਦੇ ਆ, ਹੋਰ ਕਿੰਨੀਆਂ ਕਿੰਨੀਆਂ ਮੁਹਿੰਮਾਂ ਸਰ ਕਰ ਸਕਦੇ ਆ, ਤੇ ਚੰਡੀਗੜ੍ਹ ਪਹੁੰਚਣਾ ਕੋਈ ਗੱਲ ਨਹੀਂ। ਅਸੀਂ ਆਪਦੀ ਗੱਲ ਕਹਿਣ ਪੀਸਫੁਲ ਤਰੀਕੇ ਨਾਲ ਆਪਦੀ ਰਾਜਧਾਨੀ ਜਾਣਾ ਹੈ। ਚੰਡੀਗੜ੍ਹ ਸਾਡੀ ਪੰਜਾਬ ਦੀ ਰਾਜਧਾਨੀ ਹੈ, ਜਿਹੜੀ ਕੇਂਦਰ ਸਰਕਾਰ ਨੇ ਧੱਕੇ ਨਾਲ ਸਾਡੇ ਤੋਂ ਖੋਹ ਰੱਖੀ ਹੈ। ਭਗਵੰਤ ਮਾਨ ਸਰਕਾਰ ਉਹ ਲੜਾਈ ਲੜਨ ਦੀ ਬਜਾਏ ਖੁਦ ਆਪਦੇ ਪੰਜਾਬ ਦੇ ਲੋਕਾਂ ਨੂੰ ਹੀ ਚੰਡੀਗੜ੍ਹ 'ਚ ਵੜਨੋਂ ਰੋਕ ਰਿਹਾ, ਮਤਲਬ ਕੇਂਦਰ ਦੀ ਬੋਲੀ ਬੋਲ ਰਿਹਾ। ਕਿਸਾਨ ਜੇ ਇਹ ਮੰਗ ਕਰਦੇ ਨੇ ਕਿ ਸਾਨੂੰ ਐਮਐਸਪੀ ਚਾਹੀਦੀ ਹੈ, ਐਮਐਸਪੀ ਇਕੱਲੇ ਕਿਸਾਨਾਂ ਵਾਸਤੇ ਜ਼ਰੂਰੀ ਨਹੀਂ ਹੈ, ਸਾਨੂੰ ਐਮ ਐਮਐਸਪੀ ਦਾ ਕਿੰਨਾ ਕੁ ਫਾਇਦਾ ਹੋ ਜਾਊਗਾ?
ਇਹਦਾ ਸਭ ਤੋਂ ਵੱਡਾ ਫਾਇਦਾ ਆਮ ਲੋਕਾਂ ਨੂੰ ਹੈ ਜਿਨ੍ਹਾਂ ਨੇ ਰੋਜ਼ ਰੋਟੀ ਖਾਣੀ ਹੈ। ਹੁਣ ਸੀਜ਼ਨ ਚੱਲ ਰਿਹਾ, ਹਰ ਕੋਈ ਚਾਹੁੰਦਾ ਮੇਰੀ ਥਾਲੀ 'ਚ ਖੀਰੇ ਦਾ ਸਲਾਦ ਹੋਵੇ। ਤੁਸੀਂ ਖੀਰਾ ਕੀ ਰੇਟ ਲੈਂਦੇ ਹੋ? ਵੀਹ ਰੁਪਏ ਕਿਲੋ ਰੇਟ ਹੈ ਨਾ ਮੰਡੀ ਦੇ ਵਿੱਚ, ਪਰ ਕਿਸਾਨਾਂ ਤੋਂ ਕੀ ਰੇਟ ਖਰੀਦਿਆ ਜਾ ਰਿਹਾ ਹੈ? ਮਲੇਰਕੋਟਲਾ ਏਰੀਏ ਦੇ ਵਿੱਚ ਖੀਰਾ ਪੈਦਾ ਹੁੰਦਾ ਤਾਂ ਅੱਜ ਦੀ ਘੜੀ ਦੋ ਰੁਪਏ ਕਿਲੋ ਉਹਨਾਂ ਦਾ ਖੀਰਾ ਜਾ ਰਿਹਾ ਹੈ। ਛੇ ਉਹਨਾਂ ਨੇ ਤਿੰਨ ਮਹੀਨੇ ਉਹਦੀ ਸਾਂਭ ਸੰਭਾਲ ਕੀਤੀ, ਉਹਦਾ ਬੀਜ ਜਿਹੜਾ ਅੱਠ ਹਜ਼ਾਰ ਦਾ ਇੱਕ ਕਿੱਲੇ 'ਚ ਬੀਜ ਪੈਂਦਾ, ਸਪਰੇਹਾਂ ਕੀਤੀਆਂ, ਪਾਲਿਆ ਉਹਨੂੰ, ਫਿਰ ਉਹ ਲੇਬਰ ਲਾ ਕੇ ਤੜਾਈ ਕੀਤੀ, ਪੈਕਿੰਗ ਕਰਕੇ ਮੰਡੀ 'ਚ ਪਹੁੰਚਾਇਆ ਤੇ ਉਹਨੂੰ ਮਿਲਿਆ ਕੀ ਦੋ ਰੁਪਏ ਕਿਲੋ। ਸੋਨੂੰ ਮਿਲ ਰਿਹਾ ਵੀਹ ਰੁਪਏ ਕਿਲੋ ਤੇ ਅਠਾਰਾਂ ਰੁਪਏ ਕੌਣ ਖਾ ਗਿਆ? ਸਾਡੀ ਲੜਾਈ ਇਹ ਹੈ ਕਿ ਸਾਡੀ ਜਿਹੜੀ ਲਾਗਤ ਆਈ ਉਹਨੂੰ ਪੈਦਾ ਕਰਨ ਤੇ ਉਹ ਸਾਨੂੰ ਮਿਲੇ।
ਬਿਲਕੁਲ, ਪਰ ਸੀਐਮ ਭਗਵੰਤ ਸੀਐਮ ਭਗਵੰਤ ਮਾਨ ਕਹਿ ਰਹੇ ਨੇ ਕਿ ਇਹ ਟੇਬਲ ਟਾਕ ਦੀਆਂ ਗੱਲਾਂ ਨੇ, ਲੋਕਾਂ ਨੂੰ ਖੱਜਲ ਖੁਆਰ ਨਾ ਕਰੋ, ਕਿਸਾਨ ਖੱਜਲ ਖੁਆਰ ਕਰ ਰਹੇ ਨੇ। ਕਿ ਮੈਂ ਤਾਂ ਗੁੱਸੇ ਤਾਂ ਹੋਇਆ ਸੀ ਵੀ ਕਿਉਂ ਧਰਨੇ ਪ੍ਰਦਰਸ਼ਨ ਲਾਉਣੇ, ਲੋਕ ਆਉਣ ਜਾਣ ਵਾਲੇ ਖੱਜਲ ਖੁਆਰ ਹੋਣਗੇ ਜੀ।
ਬਿਲਕੁਲ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਕੋਈ ਖੱਜਲ ਖੁਆਰੀ ਨਾ ਹੋਵੇ, ਔਰ ਸਭ ਤੋਂ ਵੱਧ ਤਾਂ ਸਾਡੀ ਹੋ ਰਹੀ ਹੈ ਨਾ। ਲਗਾਤਾਰ ਸਾਡੇ ਘਰਾਂ 'ਚ ਛਾਪੇਮਾਰੀ, ਅਸੀਂ ਕੰਮ ਛੱਡ ਕੇ ਤਿਆਰੀ ਕਰਦੇ ਹਾਂ, ਲੰਗਰ ਪ੍ਰਸ਼ਾਦੇ ਦੀ ਹੋਰ ਸਾਰਾ ਇਕੱਠਾ ਕਰਦੇ ਹਾਂ, ਖਰਚੇ ਕਰਦੇ ਹਾਂ, ਉਹਦੇ ਟਰੈਕਟਰ ਤੋੜਦੇ ਹਾਂ, ਉੱਥੇ ਜਾ ਕੇ ਬੈਠਾਂਗੇ, ਕਿੰਨਾ ਸਮਾਂ ਸਾਡਾ ਖਰਾਬ ਹੋਊਗਾ। ਪਰ ਇਹ ਕਿਉਂ ਕਰਨਾ ਪੈ ਰਿਹਾ? ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਪੰਜਾਬ ਦੀ ਆਰਥਿਕਤਾ ਖੇਤੀ ਤੇ ਖੜ੍ਹੀ ਹੈ ਤੇ ਸਾਡੀ ਖੇਤੀ ਤੇ ਅੱਜ ਕਾਰਪੋਰੇਟ ਦਾ ਕਬਜ਼ਾ ਹੋ ਰਿਹਾ। ਸਾਡਾ ਜਿਹੜਾ A P M C act ਹੈ, ਉਹਦੇ 'ਚ ਸੋਧਾਂ ਕਰਕੇ ਉਰੇ ਪ੍ਰਾਈਵੇਟ ਖਰੀਦ ਦੀ ਖੁੱਲ੍ਹ ਦੇ ਰੱਖੀ ਹੈ, ਸਿੱਧੀ ਮੰਡੀ ਦਾ ਉਰੇ ਇਹਨਾਂ ਨੇ ਸੋਧ ਕਰ ਰੱਖੀ ਹੈ। ਜਿੰਨੇ ਟੈਕਸ ਨੇ ਪ੍ਰਾਈਵੇਟ ਵਪਾਰੀਆਂ ਨੂੰ ਜਿਹੜੇ ਕੰਪਨੀਆਂ ਖਰੀਦਦੀਆਂ ਨੇ ਉਹ ਤੁਸੀਂ ਮਾਫ ਕਰ ਕਰ ਰੱਖੇ ਹੈ। ਤੇ ਹੁਣ ਕੇਂਦਰ ਸਰਕਾਰ ਨਵਾਂ ਜਿਹੜਾ ਕੌਮੀ ਖੇਤੀ ਨੀਤੀ ਦਾ ਖਰੜਾ ਲੈ ਆਈ, ਉਹਦੇ ਰਾਹੀਂ ਹੋਰ ਸਾਰੀ ਸਾਡੀ ਖੇਤੀ ਦੀ ਜਿੰਨੀ ਉਪਜ ਹੈ ਉਹਨਾਂ ਦੇ ਹੱਥਾਂ 'ਚ ਦੇਣ ਜਾ ਰਹੇ ਹੋ। ਅਸੀਂ ਤਾਂ ਖੇਤੀ ਬਚਾਉਣ ਵਾਸਤੇ ਲੜਦੇ ਹਾਂ, ਜੇ ਖੇਤੀ ਬਚੂ ਤਾਂ ਪੰਜਾਬ ਬਚੂਗਾ, ਜੇ ਕਾਰਪੋਰੇਟ ਦੇ ਹੱਥ ਚਲਾ ਗਿਆ ਉਹਨਾਂ ਨੇ ਸਾਰਾ ਮੁਨਾਫਾ ਜਿਹੜਾ ਰਹਿੰਦਾ ਉਹ ਨਿਚੋੜ ਲੈਣਾ ਤੇ ਪੰਜਾਬ ਦੇ ਲੋਕਾਂ ਦੇ ਪੱਲੇ, ਆਮ ਲੋਕਾਂ ਦੇ ਪੱਲੇ ਮਹਿੰਗਾਈ ਪਊਗੀ, ਜਿਹੜੇ ਮਜ਼ਦੂਰ ਕਿਸਾਨ ਨੇ ਉਹਨਾਂ ਦੇ ਪੱਲੇ ਬੇਰੁਜ਼ਗਾਰੀ ਪਊਗੀ, ਤੇ ਬੇਰੁਜ਼ਗਾਰੀ ਬੇਕਾਰੀ ਪਹਿਲਾਂ ਹੀ ਪੰਜਾਬ ਦੇ ਵਿੱਚ ਬਹੁਤ ਹੈ ਤੇ ਇਹ ਨਾ ਵਧੇ, ਇਸ ਕਰਕੇ ਖੇਤੀ ਬਚਾਉਣ ਦੀ ਗੱਲ ਹੈ। ਦੂਜਾ ਜਿਹੜਾ ਪਾਣੀ ਹੈ ਪੰਜਾਬ ਦਾ, ਅੱਜ ਪੰਜਾਬ ਦਾ ਜਿਹੜਾ ਪਾਣੀ ਹੈ, ਜਿਹੜਾ ਅਸੀਂ ਤਿੰਨ ਤਿਆਂ ਚੋਂ ਪਾਣੀ ਕੱਢ ਚੁੱਕੇ ਹਾਂ, ਪੀ ਚੌਥੀ ਤੱਗੀ ਦੇ ਵਿੱਚ ਅਸੀਂ ਫਿਰਦੇ ਹਾਂ ਜਿਹੜਾ ਬੋਰਾਂ ਨਾਲ ਪਾਣੀ ਨਿਕਲਦਾ ਹੈਗਾ। ਤੇ ਜੇ ਪੰਜਾਬ ਦਾ ਪਾਣੀ ਬਚਾਉਣਾ ਤਾਂ ਹੰਢਣਸਾਰ ਖੇਤੀ ਮਾਡਲ ਦੀ ਲੋੜ ਹੈ ਕਿ ਘੱਟੋ ਘੱਟ ਪਾਣੀ ਉਹਦੇ 'ਚ ਖਪਤ ਹੋਵੇ, ਘੱਟੋ ਘੱਟ ਜ਼ਹਿਰਾਂ ਪੈਣ। ਇਸ ਤਰ੍ਹਾਂ ਦਾ ਖੇਤੀ ਮਾਡਲ ਅਸੀਂ ਮੰਗ ਕਰਦੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਪੰਜਾਬ ਸਰਕਾਰ ਉਹਨੂੰ ਲਾਗੂ ਕਰੇ। ਕੀ ਗੁਨਾਹ ਹੋ ਗਿਆ?
ਬਿਲਕੁਲ, ਪਰ ਤਿੰਨ ਮਾਰਚ ਨੂੰ ਜਿਹੜੀ ਮੀਟਿੰਗ ਹੋਈ ਆ, ਗੱਲ ਨੇੜੇ ਲੱਗ ਸਕਦੀ ਸੀ, ਮੁੱਖ ਮੰਤਰੀ ਸਾਹਿਬ ਵੀ ਆ ਗਏ ਸੀ, ਗੱਲਬਾਤ ਵੀ ਹੋਣ ਲੱਗ ਗਈ ਸੀ, ਪਰ ਉੱਥੇ ਲੱਗ ਤਾਂ ਸਕਦੀ ਸੀ ਗੱਲ ਨੇੜੇ, ਕੀ ਲੱਗਦਾ ਤੁਹਾਨੂੰ?
ਬਿਲਕੁਲ ਜੀ, ਗੱਲਬਾਤ ਕਰਨ ਵਾਸਤੇ ਬੈਠੇ ਸੀਗੇ, ਸੰਯੁਕਤ ਕਿਸਾਨ ਮੋਰਚੇ ਦੇ ਆਗੂ ਬੈਠੇ ਸੀ, ਅਠਾਰਾਂ ਮੰਗਾਂ ਦਾ ਚਾਰਟ ਸੀ। ਜਦੋਂ ਆਏ ਤਾਂ ਪਹਿਲਾਂ ਉਹਨਾਂ ਨੂੰ ਇਹੀ ਪੁੱਛਿਆ ਕਿ ਮੁੱਖ ਮੰਤਰੀ ਸਾਹਿਬ ਤੁਹਾਡੇ ਕੋਲ ਸਮਾਂ ਕਿੰਨਾ ਹੈ? ਮੁੱਖ ਮੰਤਰੀ ਨੇ ਖੁਦ ਚਿੱਠੀ ਲਿਖ ਕੇ ਮੀਟਿੰਗ ਦਿੱਤੀ ਸੀ। ਉਹਨਾਂ ਨੂੰ ਪੁੱਛਿਆ ਸਮਾਂ ਕਿੰਨਾ, ਕਹਿੰਦੇ ਖੁੱਲ੍ਹਾ ਸਮਾਂ। ਜਦੋਂ ਅੱਠ ਨੌ ਮੰਗਾਂ ਤੇ ਚਰਚਾ ਹੋਈ, ਉੱਠ ਕੇ ਖੜ੍ਹੇ ਹੋ ਗਏ, ਮੈਂ ਜਾਣਾ, ਮੇਰੇ ਅੱਖ 'ਚ ਇਨਫੈਕਸ਼ਨ ਹੈ, ਚਲੋ ਚਲੇ ਜਾਂਦੇ। ਦੂਸਰੇ ਦੋ ਮੰਤਰੀ ਹੋਰ ਬੈਠੇ ਸੀ, ਖੁੱਡੀਆਂ ਸਾਹਿਬ ਬੈਠੇ ਸੀ ਖੇਤੀਬਾੜੀ ਮੰਤਰੀ, ਉਹਨਾਂ ਨਾਲ ਚਰਚਾ ਕਰਕੇ ਬਾਕੀ ਮੰਗਾਂ ਤੇ ਫੈਸਲਾ ਹੋ ਸਕਦਾ ਸੀ, ਪਰ ਉਹਨਾਂ ਨੇ ਕਿਹਾ ਨਹੀਂ, ਮੀਟਿੰਗ ਖਤਮ, ਤੁਸੀਂ ਪਹਿਲਾਂ ਧਰਨਾ ਦੱਸੋ ਪੰਜ ਤਰੀਕ ਵਾਲਾ ਲਾਉਣਾ ਕਿ ਨਹੀਂ ਲਾਉਣਾ। ਹੁਣ ਗੱਲ ਕੋਈ ਸਿਰੇ ਨਹੀਂ ਲੱਗੀ। ਪਹਿਲਾਂ ਹੀ ਮੰਨ ਲਓ ਕਿਵੇਂ ਫੈਸਲਾ ਕੀਤਾ ਜਾ ਸਕਦਾ ਧਰਨਾ ਲਾਉਣਾ ਕਿ ਨਹੀਂ ਲਾਉਣਾ? ਜਦੋਂ ਅਠਾਰਾਂ ਮੰਗਾਂ ਤੇ ਚਰਚਾ ਹੁੰਦੀ, ਉਹਦਾ ਕੋਈ ਹੱਲ ਨਿਕਲਦਾ, ਦੋ ਚਾਰ ਮੰਗਾਂ ਰਹਿ ਜਾਂਦੀਆਂ, ਉਹ ਬਾਅਦ ਚ ਮੀਟਿੰਗ ਕਰਕੇ ਉਹਦਾ ਹੱਲ ਹੋ ਸਕਦਾ ਸੀਗਾ। ਤਾਂ ਇਹ ਇਹ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਸੀ ਪੂਰੀ ਮੀਟਿੰਗ ਕਰਦੇ ਜਾਂ ਮੰਤਰੀ ਨਾਲ ਕਰਵਾਉਂਦੇ, ਫਿਰ ਉਸ ਤੋਂ ਬਾਅਦ ਦੇ ਵਿੱਚ ਧਰਨੇ ਦਾ ਕੋਈ ਫੈਸਲਾ ਹੁੰਦਾ। ਪਹਿਲਾਂ ਹੀ ਆਗੂ ਕਿਵੇਂ ਕਹਿ ਸਕਦੇ ਸੀਗੇ? ਸੋ ਇਸ ਗੱਲ ਤੋਂ ਮੁੱਖ ਮੰਤਰੀ ਸਾਹਿਬ ਉੱਠ ਕੇ ਗਏ ਆ। ਦੂਜਾ ਮੁੱਖ ਕਾਰਨ, ਜਦੋਂ ਸਾਡੇ ਉਰੇ ਸਹਿਕਾਰਤਾ ਵਿਭਾਗ ਦੇ ਵਿੱਚ, ਚਾਹੇ ਉਹ ਮਿਲਕ ਫੈਡ ਹੈ, ਚਾਹੇ ਉਹ ਆਪਣਾ ਡੇਅਰੀ ਵਿਭਾਗ ਹੈ, ਇਹਨਾਂ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ, ਪੰਜਾਬ 'ਚ ਨਕਲੀ ਦੁੱਧ ਦਾ ਕਾਰੋਬਾਰ ਹੋ ਰਿਹਾ ਹੈ, ਸਾਡੇ ਵੇਰਕਾ ਦੇ ਵਿੱਚ ਕਿੱਡੇ ਕਿੱਡੇ ਘਪਲੇ ਹੋ ਰਹੇ ਨੇ, ਉਹਨਾਂ ਨੂੰ ਜਦੋਂ ਉਜਾਗਰ ਕੀਤਾ ਕਿਸਾਨ ਆਗੂਆਂ ਨੇ, ਉਹ ਭ੍ਰਿਸ਼ਟ ਅਫਸਰਾਂ ਦੇ, ਲੀਡਰਾਂ ਦੇ ਨਾਮ ਨਾਮ ਨਾਮਾਂ ਦੀ ਲਿਸਟ ਜਿਹੜੀ ਉਹਨਾਂ ਨੂੰ ਜਦੋਂ ਦਿੱਤੀ, ਉਸ ਗੱਲ ਤੋਂ ਜ਼ਿਆਦਾ ਪਿੱਛੋਂ ਉਹਨਾਂ ਨੂੰ ਪੈ ਗਏ, ਜਿਹਦੇ ਤੋਂ ਭੱਜੇ ਉੱਠ ਕੇ। ਤਾਂ ਇਹ ਸਾਰੇ ਪੰਜਾਬ ਦੇ ਮਾਮਲੇ ਸੀ, ਕਿਸਾਨ ਆਗੂਆਂ ਦਾ ਕੋਈ ਨਿੱਜੀ ਮਾਮਲਾ ਨਹੀਂ ਸੀ ਵੀ ਰਾਜੇਵਾਲ ਸਾਹਿਬ ਨੇ ਆਪਦੇ ਮੁੰਡੇ ਵਾਸਤੇ ਪੈਟਰੋਲ ਪੰਪ ਦਾ ਲਾਇਸੈਂਸ ਮੰਗ ਲਿਆ ਹੋਵੇ ਜਾਂ ਉਗਰਾਹਾਂ ਸਾਹਿਬ ਨੇ ਕੋਈ ਸੈਲਰ ਮੰਗ ਲਿਆ ਹੋਵੇ, ਕਿਸੇ ਦਾ ਕੋਈ ਨਿੱਜੀ ਮਾਮਲਾ ਨਹੀਂ, ਇਹ ਪੰਜਾਬ ਦੇ ਮਾਮਲੇ ਨੇ। ਜੇ ਚੰਡੀਗੜ੍ਹ ਪੰਜਾਬ ਨੂੰ ਪੰਜਾਬ ਨੂੰ ਦਿੱਤਾ ਜਾਵੇ, ਕਿਹਦਾ ਮਾਮਲਾ ਹੈ? ਜੇ ਸਾਡੇ ਉਰੇ ਸੀ ਬੀ ਐਸ ਈ ਸਕੂਲਾਂ 'ਚ ਇਹਨਾਂ ਨੇ ਪੰਜਾਬੀ ਬੰਦ ਕਰਤੀ, ਕੇਂਦਰ ਸਰਕਾਰ ਦੀ ਬਣਾਈ ਜਿਹੜੀ ਕੌਮੀ ਸਿੱਖਿਆ ਨੀਤੀ ਪੰਜਾਬ ਸਰਕਾਰ ਲਾਗੂ ਕਰ ਰਹੀ ਹੈ ਤੇ ਸਾਡੀ ਪੰਜਾਬੀ ਨੂੰ ਪਿੱਛੇ ਧੱਕ ਰਹੇ ਨੇ। ਜੇ ਅਸੀਂ ਇਹ ਮੰਗ ਕਰ ਲਈ ਕਿ ਤੁਸੀਂ ਪੰਜਾਬੀ ਲਾਗੂ ਕਰੋ, ਇਹ ਗੁਨਾਹ ਹੋਇਆ, ਗੁਨਾਹ ਹੋ ਗਿਆ ਕੋਈ ਸਾਡੇ ਤੋਂ? ਮੰਨ ਲਓ ਸਾਨੂੰ ਗੁਨਾਹਗਾਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਪੰਜਾਬ ਦੇ ਭਲੇ ਲਈ ਪੰਜਾਬ ਦੀ ਖੇਤੀ ਨੀਤੀ ਹੋਵੇ, ਸਾਡੀਆਂ ਲੋੜਾਂ ਪੂਰੀਆਂ ਹੋਣ ਸਾਡੇ ਲੋਕਾਂ ਦੀਆਂ, ਔਰ ਜਿਹੜਾ ਕਸਟਮਰ ਹੈ ਉਹਨੂੰ ਸਹੀ ਰੇਟ ਤੇ ਚੀਜ਼ ਮਿਲੇ। ਉਹ ਤਾਂ ਹੋਊਗਾ ਜੇ ਸਰਕਾਰ ਮੰਡੀਆਂ ਸਰਕਾਰੀ ਹੋਣਗੀਆਂ, ਫਸਲਾਂ ਦੀ ਖਰੀਦ ਵੇਚ ਦੇ ਵਿੱਚ ਸਰਕਾਰ ਸ਼ਾਮਲ ਰਹੂਗੀ। ਜੇ ਬਾਹਰ ਨਿਕਲ ਗਈ, ਜਿੰਨੀਆਂ ਜਿਹੜੀਆਂ ਫਸਲਾਂ ਹੈਗੀਆਂ ਉਹ ਐਮ ਐਸ ਪੀ ਤੇ ਨਹੀਂ ਵਿਕਦੀਆਂ, ਪ੍ਰਾਈਵੇਟ ਵਪਾਰੀ ਉਹਨਾਂ ਨੂੰ ਖਰੀਦਦੇ ਆ। ਦੱਸੋ ਉਹ ਜਿਹੜੇ ਭਾਅ ਕਿਸਾਨ ਤੋਂ ਖਰੀਦਦੇ ਆ, ਉਹਦੇ ਤੋਂ ਕਿੰਨਾ ਵੱਧ ਕੇ ਆਮ ਲੋਕਾਂ ਨੂੰ ਮਿਲਦੇ ਆ? ਜੇ ਟਮਾਟਰ ਨੇ ਸਾਡੇ ਤੋਂ ਸੱਤ ਰੁਪਈਏ, ਪੰਜ ਰੁਪਈਏ ਖਰੀਦੇ ਜਾਂਦੇ ਆ, ਤਾਂ ਕੋਈ ਬੰਦਾ ਐਸਾ ਹੈਗਾ ਜਿਹਨੂੰ ਦਸ ਰੁਪਈਏ ਕਿਲੋ ਮਿਲੇ ਹੋਣ? ਚਾਲੀ ਰੁਪਈਏ, ਪੰਜਾਹ ਰੁਪਈਏ ਰੇਟ ਮਿਲਦਾ। ਮੈਂ ਪਹਿਲਾਂ ਖੀਰਿਆਂ ਦੀ ਗੱਲ ਦੱਸ ਕੇ ਹਟਿਆ, ਹੁਣ ਆਹ ਜਿਹੜੇ ਕੱਦੂ ਚੱਲ ਰਿਹਾ, ਹਰਾ ਕੱਦੂ ਹੈ ਜਿਹੜਾ ਤੇ ਪੇਠਾ ਜਿਹਨੂੰ ਕਹਿ ਦਿੰਦੇ ਆ, ਉਹ ਇੱਕ ਰੁਪਈਏ ਕਿਲੋ ਕਿਸਾਨ ਤੋਂ ਖਰੀਦਦੇ ਆ ਤੇ ਮਾਰਕੀਟ 'ਚ ਤੀਹ ਰੁਪਈਏ ਵਿਕਦਾ ਹੈਗਾ। ਕਿਉਂਕਿ ਇਹ ਸਾਰੀਆਂ ਫਸਲਾਂ 'ਚ, ਸਬਜ਼ੀਆਂ ਦੇ ਵਿੱਚੋਂ ਸਰਕਾਰ ਬਾਹਰ ਹੈ ਖਰੀਦ ਵੇਚ ਦੇ ਵਿੱਚੋਂ, ਇਹਦੀ ਸਟੋਰੇਜ ਪ੍ਰਾਈਵੇਟ ਲੋਕਾਂ ਕੋਲੇ ਹੈ, ਇਹਦੀ ਖਰੀਦ, ਇਹਦੀ ਮੰਡੀ ਪ੍ਰਾਈਵੇਟ ਲੋਕਾਂ ਕੋਲੇ ਹੈ। ਇਸ ਕਰਕੇ ਕਸਟਮਰ ਦਾ ਜਿਹੜਾ ਉਹ ਵੀ ਲੁੱਟ ਹੁੰਦੀ ਹੈ ਤੇ ਸਾਡੀ ਤਾਂ ਹੁੰਦੀ ਹੁੰਦੀ ਹੈ। ਤੋ ਇਹ ਗੱਲਾਂ ਨੇ ਪੰਜਾਬ ਦੀਆਂ, ਹੋਰ ਕੋਈ ਵੱਖਰੀ ਤਾਂ ਹੈ ਨਹੀਂ।
ਬਿਲਕੁਲ। ਹੁਣ ਕਿੰਨੀਆਂ ਕੁ ਟਰਾਲੀਆਂ ਪਹੁੰਚੀਆਂ ਨੇ ਇੱਥੇ, ਤੁਹਾਨੂੰ ਕੀ ਲੱਗਦੀ ਹੈ ਜੱਜਮੈਂਟ ਕਿ ਕਿੰਨੀਆਂ ਕੁ ਟਰਾਲੀਆਂ ਨੇ ਹੁਣ?
ਦੇਖੋ, ਇਸ ਟਾਈਮ ਸੌ ਤੋਂ ਉੱਪਰ ਟਰਾਲੀ ਹੈ ਤੇ ਪੰਜ ਸੌ ਦੇ ਕਰੀਬ ਕਿਸਾਨ ਇੱਥੇ ਹੈਗਾ। ਪਿੱਛੇ ਘਰਾਚੋਂ ਦੀ ਮੰਡੀ 'ਚ ਉੱਥੇ ਬੀਕੇ ਉਗਰਾਹਾਂ ਦਾ ਵੱਡਾ ਇਕੱਠ ਹੈ, ਉਹਨਾਂ ਨੂੰ ਪਿੱਛੇ ਰੋਕਿਆ ਹੋਇਆ, ਤੇ ਹੋਰ ਕਈ ਜਗ੍ਹਾ ਤੇ ਇਸ ਤਰ੍ਹਾਂ ਵੱਖ-ਵੱਖ ਸੜਕਾਂ ਦੇ ਨਾਭਾ ਰੋਡ ਤੇ ਉਹ ਨਾਕੇਬੰਦੀ ਕਰਕੇ ਕਿਸਾਨਾਂ ਨੂੰ ਰੋਕਿਆ ਹੋਇਆ।
ਬਾਕੀ ਟਰਾਲੀਆਂ ਹੋਰ ਵੀ ਆ ਰਹੀਆਂ ਨੇ, ਤੁਹਾਨੂੰ ਕੀ ਲੱਗਦਾ ਪਿੱਛੋਂ?
ਹੋਰ ਵੀ ਦੇਖੋ, ਪਿੰਡਾਂ 'ਚੋਂ ਲਗਾਤਾਰ ਟਰਾਲੀਆਂ ਤਿਆਰ ਹੋ ਕੇ ਚੱਲ ਰਹੀਆਂ ਨੇ। ਕਈ ਤਾਂ ਪਹਿਲਾਂ ਹੀ ਲੇਟ ਸੀਗੇ ਤੇ ਕਈਆਂ ਨੂੰ ਪਤਾ ਲੱਗ ਗਿਆ ਵੀ ਇਸ ਤਰ੍ਹਾਂ ਰੋਕਿਆ ਜਾ ਰਿਹਾ, ਤਾਂ ਜਿਹੜੇ ਨਹੀਂ ਆਏ ਸੀ ਉਹ ਵੀ ਆ ਰਹੇ ਨੇ। ਹੁਣ ਤਿਆਰੀ ਹੋ ਰਹੀ ਹੈ, ਜਦੋਂ ਵੀ ਸੰਯੁਕਤ ਮੋਰਚੇ ਦਾ ਹੁਕਮ ਆਊਗਾ, ਉੱਪਰੋਂ ਕੋਈ ਸੱਦਾ ਆਊਗਾ। ਆ ਨਾਕੇ ਨੂਕੇ ਕੁਛ ਨਹੀਂ ਹੈ, ਇਹ ਸਿਰਫ ਇਹਨਾਂ ਦਾ ਡਰਾਵਾ ਹੈ ਤੇ ਇਹ ਨਾਕੇ ਪਾਸੇ ਹੋਣਗੇ, ਹੋ ਸਕਦਾ ਸਾਡੀਆਂ ਟਰਾਲੀਆਂ 'ਚ ਪਏ ਹੋਣ ਤੇ ਅਸੀਂ ਚੰਡੀਗੜ੍ਹ ਜਾਵਾਂਗੇ।
ਬਿਲਕੁਲ ਜੀ, ਸੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਲਗਾਤਾਰ ਜਿਹੜੀਆਂ ਟਰਾਲੀਆਂ ਨੇ, ਪੁਲਿਸ ਪ੍ਰਸ਼ਾਸਨ ਤੋਂ ਬਹੁਤ ਨਾਕੇ ਬੰਦੀ ਵੀ ਕੀਤੀ ਹੋਈ ਆ, ਨਾਕੇ ਲਾਏ ਹੋਏ ਨੇ, ਪਰ ਫਿਰ ਵੀ ਜਿਹੜੀਆਂ ਟਰਾਲੀਆਂ ਨੇ ਜ਼ਿਲ੍ਹਾ ਸੰਗਰੂਰ ਦੇ ਭਵਾਨੀਗੜ੍ਹ ਨੈਸ਼ਨਲ ਹਾਈਵੇ ਤੇ ਪਹੁੰਚੀਆਂ ਹੋਈਆਂ ਨੇ। ਲੰਬਾ ਕਾਫਲਾ, ਤਕਰੀਬਨ ਆਗੂ ਕਹਿ ਰਹੇ ਨੇ ਕਿ ਸੌ ਟਰਾਲੀਆਂ ਤੋਂ ਜ਼ਿਆਦਾ ਟਰਾਲੀਆਂ, ਜਾਣੀ ਕਿ ਪੰਜ ਛੇ ਸੌ ਕਿਸਾਨ ਇੱਥੇ ਬੈਠ ਗਿਆ, ਇੱਥੇ ਹੀ ਆਪਦਾ ਰਾਤ ਦਾ ਖਾਣਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਦੇਖਣਾ ਹੋਵੇਗਾ ਕਿ ਅਗਲੀ ਪਲੈਨਿੰਗ ਕਿਸਾਨਾਂ ਦੀ ਕੀ ਹੋਵੇਗੀ। ਕੈਮਰਾਮੈਨ ਹਸਨ ਜੁਬਰਾਜ ਨਾਲ ਅਮਨਦੀਪ ਸਿੰਘ ਮਾਝਾ, punjabi lok channel.